ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਵਾਰੀ ਹੈ ਬੇਲਿਓਂ ਨਿਕਲਦੇ ਸ਼ੇਰ ਪੁਸਤਕ ਦੇ ਅਧਿਆਇ 12 ਦੀ। 11 ਅਧਿਆਇ ਆਪਾਂ ਪੂਰੇ ਕਰ ਚੁੱਕੇ ਹਾਂ ਜੀ। ਸ਼ੁਰੂ ਕਰਨ ਲੱਗੇ ਹਾਂ ਅਧਿਆਇ 12। ਆਏ ਨੀ ਨਿਹੰਗ ਬੂਹੇ ਖੋਲ੍ਹ ਦਿਓ ਨਿਸੰਗ। ਗੱਲ ਐਨੀ ਸਿੱਧੀ ਨਹੀਂ ਸੀ ਕਿ ਜੇ ਅਸੀਂ ਕਹੀਏ ਵੀ ਅਬਦਾਲੀ ਐਨਾ ਲਾਲਚੀ ਸੀ ਕਿ ਲੱਖਾਂ ਕਰੋੜਾਂ ਦੀ ਜਿੱਤ ਦਾ ਮਾਲ ਹਾਸਲ ਕਰਨ ਮਗਰੋਂ ਵੀ ਹਜ਼ਾਰਾਂ ਕੁੜੀਆਂ ਨੂੰ ਵੇਚ ਕੇ ਪੈਸਾ ਵੱਟਣਾ ਚਾਹੁੰਦਾ ਸੀ। ਗੱਲ ਤਾਂ ਇਹ ਸੀ ਕਿ ਉਸ ਨੇ ਅਫ਼ਗਾਨਿਸਤਾਨ ਦੇ ਬਾਜ਼ਾਰਾਂ ਵਿੱਚ ਹਿੰਦੋਸਤਾਨ ਦੀ ਇੱਜ਼ਤ ਟਕੇ-ਟਕੇ ਨੂੰ ਵੇਚਣੀ ਸੀ। ਬਾਬਾ ਦਰਿਆ ਕੋਲੋਂ ਪਰਤਦਿਆਂ ਬੋਲਿਆ, "ਬੜਾ ਹੰਕਾਰ ਹੈ ਇਹਨਾਂ ਨੂੰ ਆਪਣੀ ਸੱਭਿਅਤਾ ਅਤੇ ਇਤਿਹਾਸ ਉੱਤੇ। ਹੁਣ ਵੇਖਿਓ ਇਹਨਾਂ ਦਾ ਇਹ ਮਾਣ ਕਿਵੇਂ ਟੁੱਟਦਾ, ਜਦ ਗਜ਼ਨੀ ਦਿਆਂ ਬਾਜ਼ਾਰਾਂ ਵਿੱਚ ਅਸੀਂ ਇਹਨਾਂ ਦੀਆਂ ਘੁੰਡ ਕੱਢਣ ਤੇ ਪਰਦੇ ਵਿੱਚ ਰਹਿਣ ਵਾਲੀਆਂ ਔਰਤਾਂ ਦੀ ਨਿਰਵਸਤਰ ਕਰਕੇ ਮੰਡੀ ਲਗਾਵਾਂਗੇ।" ਹੰਕਾਰ ਵਿੱਚ ਅਬਦਾਲੀ ਕਈ ਵਾਰ ਇਹ ਬੋਲ ਬੋਲ ਗਿਆ ਸੀ। ਪਰ ਅਬਦਾਲੀ ਪਤਾ ਨਹੀਂ ਹਰ ਵਾਰ ਕਿਉਂ ਭੁੱਲ ਜਾਂਦਾ ਸੀ ਕਿ ਉਸ ਦੀ ਵਾਪਸੀ ਦੇ ਰਾਹ ਵਿੱਚ ਪੰਜਾਬ ਪੈਂਦਾ ਹੈ। ਜਮਨਾ ਪਾਰ ਹੁੰਦੇ ਸਾਰ ਅਬਦਾਲੀ ਦੀ ਰਫ਼ਤਾਰ ਤੇਜ਼ ਹੋ ਜਾਂਦੀ ਤੇ ਉਹ ਜਲਦੀ ਨਾਲ ਪੰਜਾਬ ਪਾਰ ਕਰਨ ਦੀ ਚਾਹਨਾ ਵਿੱਚ ਹੁੰਦਾ। ਪਰ ਸਵਾ ਲੱਖੀ ਖਾਲਸੇ ਨੇ ਇਹ ਕਦ ਹੋਣ ਦੇਣਾ ਸੀ? ਸਤਲੁਜ ਪਾਰ ਹੁੰਦਿਆਂ ਹੀ ਅਬਦਾਲੀ ਦੇ ਖੱਚਰਾਂ, ਗਧੇ, ਊਠ ਆਪਣੇ ਆਪ ਨੂੰ ਹੌਲਾ ਹੁੰਦਾ ਮਹਿਸੂਸ ਕਰਨ ਲੱਗਦੇ ਸਨ। ਜਮਨਾ ਪਾਰ ਤੋਂ ਉਹਨਾਂ ਤੇ ਲੱਦਿਆ ਭਾਰ ਸਤਲੁਜ ਤੱਕ ਪਹੁੰਚਦਾ ਵਧਦਾ ਹੀ ਰਹਿੰਦਾ ਸੀ। ਕਦੇ-ਕਦੇ ਉਹਨਾਂ ਨੂੰ ਘੱਗਰ ਸਤਲੁਜ ਦਾ ਭੁਲੇਖਾ ਦੇ ਦਿੰਦਾ, ਪਰ ਜਲਦੀ ਹੀ ਉਹ ਜਾਣ ਲੈਂਦੇ ਕਿ ਹਜੇ ਸਤਲੁਜ ਨਹੀਂ ਆਇਆ ਸੀ, ਕਿਉਂਕਿ ਘੱਗਰ ਪਾਰ ਕਰਦਿਆਂ ਵੀ ਪਟਿਆਲਾ, ਸਰਹੰਦ, ਮਲੇਰਕੋਟਲਾ ਉਹਨਾਂ ਤੇ ਹੋਰ ਭਾਰ ਲੱਦਣ ਲਈ ਖਲੋਤੇ ਰਹਿੰਦੇ। ਅਬਦਾਲੀ ਦਾ ਲਸ਼ਕਰ ਇਸ ਵਧਦੇ ਭਾਰ ਨੂੰ ਦੇਖ ਕੇ ਖੁਸ਼ ਹੁੰਦਾ ਸੀ, ਪਰ ਖੱਚਰਾਂ, ਊਠ, ਘੋੜੇ ਤਾਂ ਹੋਰ ਲੱਦੇ ਜਾਣੇ ਸਨ, ਉਹਨਾਂ ਖੁਸ਼ ਕਿਉਂ ਹੋਣਾ ਸੀ? ਪਰ ਸਤਲੁਜ ਦੇਖਦਿਆਂ ਹੀ ਅਫ਼ਗਾਨ ਲਸ਼ਕਰ ਤੇ ਭਾਰ ਢੋਣ ਵਾਲੇ ਜਾਨਵਰਾਂ ਦੇ ਚਿਹਰਿਆਂ ਦੇ ਹਾਵ-ਭਾਵ ਬਦਲਣ ਲੱਗਦੇ। ਜਾਨਵਰਾਂ ਦੇ ਚਿਹਰਿਆਂ ਤੇ ਰੌਣਕ ਪਰਤ ਆਉਂਦੀ ਤੇ ਲਸ਼ਕਰ ਦੇ ਚਿਹਰਿਆਂ ਦੇ ਰੰਗ ਪੀਲੇ ਪੈਣ ਲੱਗਦੇ। ਤੇ ਸਤਲੁਜ ਦੇ ਇਸ ਪਾਰ ਆਉਂਦਿਆਂ ਸਿੰਘਾਂ ਦੇ ਪਹਿਲੇ ਹੱਲੇ ਤੋਂ ਹੀ ਭਾਰ ਚੁੱਕਣ ਵਾਲੇ ਜਾਨਵਰ ਆਪਣੇ ਆਪ ਨੂੰ ਸੌਖਾ ਹੁੰਦਾ ਮਹਿਸੂਸ ਕਰਦੇ। ਪਹਿਲਾਂ ਚਨਾਹ, ਫਿਰ ਜਿਹਲਮ ਤੇ ਫਿਰ ਅਟਕ ਤੀਕ ਜਾਂਦਿਆਂ ਤਾਂ ਉਹ ਹੌਲੇ ਫੁੱਲ ਹੋ ਜਾਂਦੇ। ਅਫ਼ਗਾਨ ਖੱਚਰਾਂ, ਊਠ ਜਮਨਾ ਪਾਰ ਕਰਨ ਵਾਲਿਆਂ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਸਨ।
ਜਿਹੜੇ ਸਭ ਕੁਝ ਅਬਦਾਲੀ ਲਈ ਹੀ ਇਕੱਠਾ ਕਰਦੇ ਸਨ। ਪਰ ਚੱਕਣਾ ਤਾਂ ਇਹਨਾਂ ਵਿਚਾਰੇ ਬੇਜ਼ੁਬਾਨਾਂ ਨੂੰ ਪੈਂਦਾ ਸੀ। ਅਬਦਾਲੀ ਦੇ ਸਭ ਦੁਸ਼ਮਣਾਂ ਵਿੱਚੋਂ ਸਿੰਘ ਉਹਨਾਂ ਦੇ ਮਨ ਭਾਉਂਦੇ ਸਨ। ਉਹਨਾਂ ਕੋਲ ਕੁਝ ਅਜਿਹਾ ਨਹੀਂ ਹੁੰਦਾ ਸੀ ਜੋ ਦੁਰਾਨੀ ਖੋਹ ਕੇ ਲੈ ਜਾਂਦੇ। ਉਹਨਾਂ ਕੋਲ ਤਾਂ ਬੱਸ ਸਿਦਕ ਤੇ ਜਜ਼ਬਾ ਸੀ ਤੇ ਇਹ ਕੋਈ ਉਹਨਾਂ ਤੋਂ ਖੋਹ ਨਹੀਂ ਸਕਦਾ ਸੀ। ਅਬਦਾਲੀ ਨੇ ਸਤਲੁਜ ਪਾਰ ਕੀਤਾ। ਪਿਛਲੇ ਕਈ ਸਾਲਾਂ ਵਾਲਾ ਇਹੋ ਵਰਤਾਰਾ ਸ਼ੁਰੂ ਹੋਇਆ। ਸਿੰਘਾਂ ਨੇ ਲੁੱਟਿਆ ਮਾਲ ਲੁੱਟਣਾ ਸ਼ੁਰੂ ਕੀਤਾ। ਸਤਲੁਜ ਤੋਂ ਚਨਾਹ ਤੀਕ ਉਹਨਾਂ ਅਬਦਾਲੀ 'ਤੇ ਕਈ ਹਮਲੇ ਕਰ ਦਿੱਤੇ ਸਨ ਤੇ ਵਾਧੂ ਖ਼ਜ਼ਾਨਾ ਆਪਣੇ ਡੇਰਿਆਂ 'ਤੇ ਢੋਅ ਲਿਆ। ਪਰ ਐਤਕੀਂ ਕੁਝ ਵੱਖਰਾ ਹੀ ਵਾਪਰ ਰਿਹਾ ਸੀ। ਐਤਕੀਂ ਅਬਦਾਲੀ ਦੇ ਲਸ਼ਕਰ ਵਿੱਚੋਂ ਚੀਕਾਂ ਦੀਆਂ ਤੇ ਰੋਣ-ਕੁਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਹਰ ਵਾਰ ਜਦ ਸਿੰਘਾਂ ਨੇ ਅਫ਼ਗਾਨਾਂ 'ਤੇ ਹੱਲਾ ਕੀਤਾ ਤਾਂ ਉਹਨਾਂ ਦੇ ਹਰ ਜਥੇ ਨੇ ਇਹ ਆਵਾਜ਼ਾਂ ਸੁਣੀਆਂ। ਆਖ਼ਰ ਇਹ ਕੌਣ ਨੇ ਜੋ ਐਨਾ ਰੋ-ਕੁਰਲਾ ਰਹੇ ਨੇ? ਕਈ ਵਾਰ ਸਿੰਘਾਂ ਲੁੱਟ ਭੁੱਲ ਕੇ ਉਹਨਾਂ ਆਵਾਜ਼ਾਂ ਨੂੰ ਸੁਣਦੇ ਰਹਿਣਾ। ਕੀ ਅਫ਼ਗਾਨ ਲਸ਼ਕਰ ਵਿੱਚੋਂ ਇਹ ਆਵਾਜ਼ਾਂ ਸਤਲੁਜ ਪਾਰ ਕਰਨ ਮਗਰੋਂ ਹੀ ਆਉਣੀਆਂ ਸ਼ੁਰੂ ਹੋਈਆਂ ਸਨ? ਬਾਬਾ ਸਾਡੇ ਵੱਲ ਦੇਖਦਾ ਬੋਲਿਆ। ਕੀ ਘੱਗਰ ਤੋਂ ਪਿੱਛੋਂ ਕਿਸੇ ਨੂੰ ਇਹ ਆਵਾਜ਼ਾਂ ਨਹੀਂ ਸੁਣੀਆਂ? ਕੀ ਜਮਨਾ ਤੋਂ ਸਤਲੁਜ ਤੀਕ ਸਭ ਰਾਜੇ ਰਜਵਾੜੇ ਮਰ ਚੁੱਕੇ ਸਨ ਜੋ ਕਿਸੇ ਨੂੰ ਇਹ ਕੂਕ-ਪੁਕਾਰ ਸੁਣਾਈ ਨਹੀਂ ਦਿੱਤੀ? ਅਸੀਂ ਚੁੱਪ-ਚਾਪ ਬਾਬੇ ਦੇ ਇਹਨਾਂ ਸਵਾਲਾਂ ਨੂੰ ਸੁਣ ਰਹੇ ਸਾਂ ਤੇ ਆਪਣੇ ਅੰਦਰ ਇਹਨਾਂ ਦੇ ਜਵਾਬ ਵੀ ਟੋਲ ਰਹੇ ਸਾਂ। ਫਿਰ ਬਾਬਾ ਬੋਲਿਆ, "ਗੱਲਾਂ ਦੋਹੇਂ ਹੋ ਸਕਦੀਆਂ ਨੇ।" "ਦੋਹੇਂ ਕਿਵੇਂ?" ਅਸੀਂ ਹੈਰਾਨ ਹੁੰਦਿਆਂ ਪੁੱਛਿਆ। ਜਮਨਾ ਤੋਂ ਸਤਲੁਜ ਤੀਕ ਦੀ ਧਰਤੀ ਨੂੰ ਅਬਦਾਲੀ ਦਾ ਖ਼ੌਫ਼ ਵੱਢ-ਵੱਢ ਖਾ ਰਿਹਾ ਸੀ। ਅਬਦਾਲੀ ਦੀਆਂ ਤੋਪਾਂ ਦੀ ਗੂੰਜ ਨੇ ਸਭ ਬੋਲੇ ਕਰ ਦਿੱਤੇ ਸਨ ਤੇ ਉਹ ਕੋਈ ਐਸੀ ਆਵਾਜ਼ ਨਹੀਂ ਸੁਣ ਰਹੇ ਸਨ ਜਿਸ ਨਾਲ ਉਹਨਾਂ ਨੂੰ ਅਬਦਾਲੀ ਦਾ ਵਿਰੋਧ ਸਹਿਣਾ ਪਵੇ। ਤੇ ਦੂਜੀ? ਦੂਜੀ ਇਹ ਕਿ ਰੋਣ ਵਾਲੇ ਸ਼ਾਇਦ ਜਾਣਦੇ ਤਾਂ ਜਾਣਦੇ ਹੀ ਸਨ ਕਿ ਸਤਲੁਜ ਤੋਂ ਪਹਿਲਾਂ ਉਹਨਾਂ ਦੀਆਂ ਚੀਕਾਂ ਕਿਸੇ ਨੇ ਨਹੀਂ ਸੁਣਨੀਆਂ। ਉਹਨਾਂ ਦੇ ਮੁਕਤੀਦਾਤੇ ਤਾਂ ਸਤਲੁਜ ਤੋਂ ਏਧਰ ਬੈਠੇ ਸਨ। ਸੋ ਹੋ ਸਕਦੈ ਉਹਨਾਂ ਨੇ ਸਤਲੁਜ ਪਾਰ ਕਰਕੇ ਹੀ ਰੋਣਾ-ਕੁਰਲਾਉਣਾ ਸ਼ੁਰੂ ਕੀਤਾ ਹੋਵੇ। ਵਾਹ! ਸਾਡੇ ਤਿੰਨਾਂ ਵਿੱਚੋਂ ਤਾਂ ਕੋਈ ਨਹੀਂ ਬੋਲਿਆ, ਪਰ ਆਵਾਜ਼ ਸਾਡੇ ਕਿਤੇ ਨੇੜਿਓਂ ਹੀ ਆਈ ਸੀ। ਇਹ ਰੋਣ ਦੀਆਂ ਆਵਾਜ਼ਾਂ ਉਹਨਾਂ ਕੁੜੀਆਂ ਦੀਆਂ ਸਨ ਜਿਨ੍ਹਾਂ ਨੂੰ ਅਬਦਾਲੀ ਲੁੱਟ ਦੇ ਸਾਮਾਨ ਦੇ ਨਾਲ ਹੀ ਗਾਈਆਂ-ਮੱਝਾਂ ਵਾਂਗ ਹੱਕ ਲਿਆਇਆ ਸੀ। ਸਾਰੇ ਰਾਹ ਕਿਸੇ ਹਿੰਦੁਸਤਾਨੀ ਯੋਧੇ ਦੀ ਹਿੰਮਤ ਨਹੀਂ ਪਈ ਕਿ ਉਹਨਾਂ ਦੇ ਹੱਕ ਵਿੱਚ ਕੋਈ ਹਾਅ ਦਾ ਨਾਅਰਾ ਵੀ ਮਾਰ ਦਵੇ। ਪਰ ਪੰਥ, ਪੰਥ ਕਿਸੇ ਹੋਰ ਮਿੱਟੀ ਦਾ ਬਣਿਆ ਹੋਇਆ ਸੀ। ਪੰਥ ਖਾਲਸੇ ਨੇ ਇਹਨਾਂ ਕੁੜੀਆਂ ਦੀ ਬੰਦ ਖ਼ਲਾਸੀ ਲਈ ਰਾਤ ਨੂੰ ਜੁੜ ਬੈਠਣ ਦਾ ਨਿਰਣਾ ਕੀਤਾ। ਅਗਲੇ ਦਿਨ ਵਿਸਾਖੀ ਸੀ ਤੇ ਖਾਲਸੇ ਦਾ ਦੀਵਾਨ ਅਕਾਲ ਬੁੰਗੇ ਉੱਤੇ ਲੱਗਣਾ ਸੀ। ਜਦ ਸਾਰੇ ਮੁਖੀ ਸਰਦਾਰ ਦੀਵਾਨ ਦੀ ਸਮਾਪਤੀ ਮਗਰੋਂ ਜੁੜ ਬੈਠੇ ਤਾਂ ਕੁਝ ਲੋਕਾਂ ਦੇ ਰੌਲੇ ਦੀ ਆਵਾਜ਼ ਉਹਨਾਂ ਤੀਕ ਪਹੁੰਚੀ।
ਪਤਾ ਕਰੋ ਭਾਈ, ਇਹ ਰੌਲਾ ਕੈਸਾ ਹੈ?" ਜਥੇਦਾਰ ਬਾਬਾ ਜੱਸਾ ਸਿੰਘ ਨੇ ਸਿੰਘਾਂ ਨੂੰ ਪਤਾ ਕਰਨ ਭੇਜਿਆ। ਕੁਝ ਚਿਰ ਮਗਰੋਂ ਉਹ ਸਿੰਘ ਪਰਤੇ ਤੇ ਬੋਲੇ, "ਜਿਹੜੀਆਂ ਕੁੜੀਆਂ ਨੂੰ ਅਫ਼ਗਾਨ ਆਪਣੇ ਨਾਲ ਕੈਦ ਕਰਕੇ ਲਿਜਾ ਰਹੇ ਹਨ, ਇਹ ਉਹਨਾਂ ਦੇ ਪਰਿਵਾਰ ਨੇ ਜਥੇਦਾਰ ਜੀ। ਕਹਿੰਦੇ ਨੇ ਖਾਲਸੇ ਦੇ ਦਰਬਾਰ ਵਿੱਚ ਅਸੀਂ ਝੋਲੀ ਅੱਡ ਅਰਜ਼ ਕਰਦੇ ਹਾਂ ਕਿ ਸਾਡੀ ਕੁੜੀਆਂ ਨੂੰ ਪਠਾਣਾਂ ਤੋਂ ਮੁਕਤ ਕਰਵਾਓ।" ਸਾਰੇ ਸਰਦਾਰ ਇਹ ਸੁਣਦਿਆਂ ਬਾਹਰ ਆਏ। ਸੈਂਕੜੇ ਪਰਿਵਾਰ ਸੱਚਮੁੱਚ ਝੋਲੀਆਂ ਫੈਲਾਈ ਖਾਲਸੇ ਵੱਲ ਆਸ ਭਰੀਆਂ ਅੱਖਾਂ ਨਾਲ ਦੇਖ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਉਮੀਦਾਂ ਦੇ ਹੰਝੂ ਅਕਾਲ ਬੁੰਗੇ ਦੇ ਵਿਹੜੇ ਵਿੱਚ ਡਿੱਗ ਰਹੇ ਸਨ। ਉਹਨਾਂ ਦੀ ਅਰਦਾਸ ਸਤਿਗੁਰੂ ਛੇਵੇਂ ਪਾਤਸ਼ਾਹ ਦੇ ਦਰਬਾਰ ਕਬੂਲ ਹੋਈ ਤੇ ਜਥੇਦਾਰ ਬਾਬਾ ਜੱਸਾ ਸਿੰਘ ਬੋਲੇ, "ਹਿੰਦੋਸਤਾਨ ਦੀ ਇੱਜ਼ਤ ਸਾਡੇ ਹੁੰਦਿਆਂ ਕਾਬਲ ਕੰਧਾਰਾਂ ਦੇ ਬਾਜ਼ਾਰਾਂ ਵਿੱਚ ਨਹੀਂ ਰੁਲੇਗੀ। ਕਿਸੇ ਦੀ ਇੱਜ਼ਤ ਵੀ ਅਸੀਂ ਕਿਤੇ ਨਹੀਂ ਰੁਲਣ ਦਿਆਂਗੇ। ਤੁਹਾਡੀ ਆਬਰੂ ਬਚਾਉਣ ਲਈ ਖਾਲਸਾ ਅਣਖ ਨਾਲ ਜੂਝੇਗਾ ਤੇ ਆਪਣੇ ਲਹੂ ਦਾ ਆਖ਼ਰੀ ਕਤਰਾ ਵਹਾ ਕੇ ਵੀ ਤੁਹਾਡੀਆਂ ਕੁੜੀਆਂ ਛੁਡਵਾ ਕੇ ਲਿਆਏਗਾ।" ਸਰਦਾਰ ਜੱਸਾ ਸਿੰਘ ਦੇ ਕੌਲ ਨਾਲ ਉਹਨਾਂ ਵਿਲਕਦੇ ਪਰਿਵਾਰਾਂ ਨੂੰ ਸੁੱਖ ਦਾ ਸਾਹ ਆਇਆ। ਸਿੰਘਾਂ ਨੇ ਅਬਦਾਲੀ ਲਸ਼ਕਰ ਦੇ ਉਸ ਹਿੱਸੇ 'ਤੇ ਚੜ੍ਹਾਈ ਕਰਨ ਲਈ ਵਿਉਂਤਾਂ ਘੜਨੀਆਂ ਸ਼ੁਰੂ ਕੀਤੀਆਂ, ਜਿੱਥੇ ਕੁੜੀਆਂ ਕੈਦ ਸਨ। ਰਾਤ ਨੂੰ ਕੁਝ ਸਿੰਘਾਂ ਦੀ ਸੇਵਾ ਲਾਈ ਗਈ ਕਿ ਸਾਰੀ ਸਥਿਤੀ ਦਾ ਪਤਾ ਲਾਇਆ ਜਾਵੇ, ਤਾਂ ਕਿ ਸਵੇਰੇ ਹੱਲਾ ਕਰਨ ਵੇਲੇ ਜ਼ਿਆਦਾ ਔਖ ਨਾ ਆਵੇ ਤੇ ਹਮਲਾ ਸਿੱਧਾ ਉੱਥੇ ਹੀ ਕੀਤਾ ਜਾਵੇ, ਜਿਸ ਥਾਂ ਹਜ਼ਾਰਾਂ ਹਿੰਦੋਸਤਾਨੀ ਕੈਦੀ ਬੰਨ੍ਹ ਕੇ ਲਿਜਾਏ ਜਾ ਰਹੇ ਸਨ। ਭਾਈ ਹਾਠੂ ਸਿੰਘ, ਭਾਈ ਬਾਘ ਸਿੰਘ, ਭਾਈ ਰਾਵਣ ਸਿੰਘ, ਭਾਈ ਕੇਹਰ ਸਿੰਘ ਜਿਹੇ ਸਿੰਘਾਂ ਤੇ ਬੀਬੀ ਅਮਰ ਕੌਰ ਜਿਹੀਆਂ ਸਿੰਘਣੀਆਂ ਦੀ ਚੋਣ ਰਾਤ ਨੂੰ ਇਹ ਕਾਰਜ ਕਰਨ ਲਈ ਲਗਾਈ ਗਈ। ਇਹ ਸੂਰਮੇ ਸਿੰਘ ਕਾਲੀ ਰਾਤ ਨੂੰ ਹਨੇਰੇ ਦਾ ਫ਼ਾਇਦਾ ਚੱਕ ਕੇ ਅਬਦਾਲੀ ਦੇ ਲਸ਼ਕਰ ਵਿੱਚ ਵੱਖਰੀ-ਵੱਖਰੀ ਥਾਈਂ ਵੜ ਗਏ। ਇਹਨਾਂ ਨਾਲ ਕੁਝ ਬਹਾਦਰ ਸਿੰਘਣੀਆਂ ਵੀ ਸਨ। ਇਹਨਾਂ ਦਾ ਇੱਕੋ ਇੱਕ ਟੀਚਾ ਕੈਦ ਕੀਤੀਆਂ ਕੁੜੀਆਂ ਦਾ ਪਤਾ ਲਗਾਉਣਾ ਸੀ। ਪਰ ਭਾਈ ਹਾਠੂ ਸਿੰਘ ਦੇ ਮਨ ਵਿੱਚ ਇੱਕ ਹੋਰ ਤਰਕੀਬ ਵੀ ਅੰਗੜਾਈਆਂ ਲੈ ਰਹੀ ਸੀ। ਉਹ ਕੁੜੀਆਂ ਦਾ ਪਤਾ ਕਰਨ ਦੇ ਨਾਲ-ਨਾਲ ਅਬਦਾਲੀ ਦਾ ਤੰਬੂ ਵੀ ਟੋਲਦੇ ਫਿਰ ਰਹੇ ਸਨ। "ਜੇ ਝੋਟਾ ਹੀ ਮਾਰ ਲਈਏ ਤਾਂ ਚਿੱਚੜ ਤਾਂ ਆਪੇ ਨਾਲ ਹੀ ਮਰ ਜਾਣਗੇ," ਉਹ ਆਪਣੇ ਆਪ ਨਾਲ ਬੋਲੇ। ਜਥੇ ਵਿਚਲੀ ਇੱਕ ਸਿੰਘਣੀ ਬੀਬੀ ਅਮਰ ਕੌਰ ਨੇ ਉਸ ਥਾਂ ਦਾ ਪਤਾ ਲਾ ਲਿਆ, ਜਿੱਥੇ ਹਿੰਦੋਸਤਾਨ ਦੀਆਂ ਹਜ਼ਾਰਾਂ ਕੁੜੀਆਂ ਕੈਦ ਸਨ। ਉਸ ਨੇ ਖਾਲਸਈ ਬੋਲਿਆਂ ਵਿੱਚੋਂ ਇੱਕ ਆਵਾਜ਼ ਕੱਢੀ, "ਅਕਾਲ!" ਜਥੇ ਦੇ ਸਭ ਸਿੰਘਾਂ-ਸਿੰਘਣੀਆਂ ਨੂੰ ਖ਼ਬਰ ਹੋ ਗਈ, ਪਰ ਅਫ਼ਗਾਨ ਸਿਪਾਹੀਆਂ ਨੇ ਜਾਤਾ ਕਿ ਕੈਦ ਕੀਤੀਆਂ ਕੁੜੀਆਂ ਵਿੱਚੋਂ ਕਿਸੇ ਨੇ ਇਹ ਆਵਾਜ਼ ਕੀਤੀ ਹੈ। ਅਬਦਾਲੀ ਦੇ ਲਸ਼ਕਰ ਵਿੱਚ ਖਿੱਲਰੇ ਸਿੰਘ-ਸਿੰਘਣੀਆਂ ਨੇ ਗੁਪਤ ਢੰਗ ਨਾਲ ਉਸ ਪਾਸੇ ਨੂੰ ਚਾਲਾ ਪਾ ਦਿੱਤਾ, ਜਿੱਧਰੋਂ ਇਹ ਆਵਾਜ਼ ਆਈ ਸੀ।
ਐਨੇ ਨੂੰ ਇੱਕ ਸਿੰਘਣੀ ਬੀਬੀ ਅਮਰ ਕੌਰ ਆਪਣੀਆਂ ਸਾਥੀ ਸਿੰਘਣੀਆਂ ਨਾਲ ਕੈਦ ਕੀਤੀਆਂ ਕੁੜੀਆਂ ਤੱਕ ਪਹੁੰਚ ਗਈ। "ਵਾਹਿਗੁਰੂ, ਤੁਹਾਡਾ ਐਡਾ ਲਸ਼ਕਰ ਤੇ ਤੁਸੀਂ ਰੋਣ ਡਈਆਂ ਜੇ? ਤੁਸੀਂ ਤਾਂ ਇਹਨਾਂ ਅਫ਼ਗਾਨਾਂ ਨੂੰ ਹੁਣ ਤੱਕ ਨਹੁੰਆਂ ਨਾਲ ਹੀ ਪਾੜ ਦਿੰਦੀਆਂ। ਤੁਹਾਡੀ ਇੰਨੀ ਗਿਣਤੀ ਦੇ ਹੁੰਦਿਆਂ ਇਹ ਜਮਨਾ ਕਿੰਜ ਪਾਰ ਕਰ ਜਾਂਦੇ?" ਬੀਬੀ ਅਮਰ ਕੌਰ ਦੀਆਂ ਕੁਝ ਗੱਲਾਂ ਕੁੜੀਆਂ ਨੂੰ ਸਮਝ ਆਈਆਂ, ਕੁਝ ਨਹੀਂ, ਪਰ ਉਹਨਾਂ ਵਿੱਚੋਂ ਇੱਕ ਬੋਲੀ, "ਹਮਾਰੇ ਮਰਦ ਤੋ ਸਭ ਮਾਰੇ ਗਏ ਥੇ, ਹਮ ਅਕੇਲੀ ਕਿਆ ਕਰਤੀ?" "ਅਕੇਲੀ? ਹਜ਼ਾਰਾਂ ਦੀ ਗਿਣਤੀ ਹੈ ਤੁਹਾਡੀ। ਸ਼ਰਮ ਕਰੋ," ਅਕੇਲੀ ਕਹਿਣ ਲੱਗੇ। "ਨਾਲੇ ਮਰਦਾਂ ਨੇ ਠੇਕਾ ਲਿਆ ਤੁਹਾਡੀ ਹਿਫ਼ਾਜ਼ਤ ਦਾ? ਮਰਦ ਨਾ ਰਹਿਣਗੇ ਤਾਂ ਤੁਹਾਨੂੰ ਕੋਈ ਵੀ ਗਾਵਾਂ-ਬੱਕਰੀਆਂ ਵਾਂਗ ਕਿਧਰੇ ਵੀ ਹੱਕ ਕੇ ਲੈ ਜਾਵੇਗਾ।" ਬੀਬੀ ਅਮਰ ਕੌਰ ਦਾ ਗੁੱਸਾ ਦੇਖ ਕੇ ਉਹ ਚੁੱਪ ਹੋ ਗਈਆਂ। "ਪੰਜਾਬ ਦੀ ਮਿੱਟੀ ਨੇ ਫ਼ੈਸਲਾ ਕੀਤਾ ਹੈ ਕਿ ਤੁਹਾਨੂੰ ਸਭ ਨੂੰ ਤੁਹਾਡੇ ਘਰਾਂ ਤੀਕ ਪਹੁੰਚਾਉਣਾ ਹੈ। ਹੋ-ਹੱਲਾ ਹੋਵੇਗਾ, ਕਿਰਪਾਨਾਂ ਖੜਕਣਗੀਆਂ, ਬਰਛੇ ਚੱਲਣਗੇ, ਬੰਦੂਕਾਂ ਗਰਜਣਗੀਆਂ। ਡਰ ਨਾ ਜਾਇਓ ਤੇ ਹੱਲਾ ਮਾਰ ਕੇ ਖਾਲਸੇ ਦੇ ਦਲ ਵੱਲ ਨੂੰ ਭੱਜ ਲਿਓ। ਬਾਕੀ ਸਭ ਸਾਡੇ ਜ਼ਿੰਮੇ। ਜਦੋਂ ਹੀ ਸਿੰਘਾਂ ਨੇ ਜੈਕਾਰੇ ਛੱਡੇ, ਤੁਸੀਂ ਭੱਜ ਲੈਣਾ ਹੈ।" "ਜੈਕਾਰੇ?" "ਤੁਸੀਂ ਅਕਾਲ ਦੀ ਆਵਾਜ਼ ਸੁਣ ਕੇ ਭੱਜਣਾ ਹੈ।" ਬੀਬੀ ਅਮਰ ਕੌਰ ਨੇ ਉਹਨਾਂ ਕੈਦ ਕੀਤੀਆਂ ਬੀਬੀਆਂ ਨੂੰ ਖਾਲਸੇ ਦੀ ਸਭ ਵਿਉਂਤ ਸਮਝਾ ਦਿੱਤੀ। ਐਨੇ ਨੂੰ ਬਾਕੀ ਸਿੰਘ ਵੀ ਆ ਗਏ। ਸਭ ਨੇ ਫ਼ੈਸਲਾ ਕੀਤਾ ਕਿ ਜਾ ਕੇ ਸਾਰੀ ਸੂਹ ਖਾਲਸੇ ਤੱਕ ਪਹੁੰਚਾਈ ਜਾਵੇ। "ਮੈਂ ਇੱਥੇ ਹੀ ਟਿਕਦੀ ਹਾਂ ਸਿੰਘ ਜੀ, ਇਹਨਾਂ ਕੋਲ ਬਾਕੀ ਸਿੰਘਣੀਆਂ ਨਾਲ, ਇਹ ਡਰੀਆਂ ਹੋਈਆਂ ਨੇ। ਕਿਤੇ ਇਹ ਨਾ ਹੋਵੇ ਸਵੇਰ ਸਾਡੇ ਵੱਲ ਭੱਜਣ ਦੀ ਥਾਂ ਅਫ਼ਗਾਨਾਂ ਵੱਲ ਭੱਜ ਲੈਣ।" ਬੀਬੀ ਅਮਰ ਕੌਰ ਨੇ ਡਰੀਆਂ ਹੋਈਆਂ ਕੁੜੀਆਂ ਦੀ ਅਵਸਥਾ ਦੇਖਦਿਆਂ ਫ਼ੈਸਲਾ ਕੀਤਾ। "ਸੱਤ ਬਚਨ ਅਮਰੋ ਭੈਣ," ਕਹਿੰਦਿਆਂ ਭਾਈ ਰਾਵਣ ਸਿੰਘ ਨੇ ਸਿੰਘਾਂ ਨੂੰ ਖਾਲਸੇ ਦੇ ਦਲਾਂ ਵੱਲ ਮੁੜਨ ਦਾ ਇਸ਼ਾਰਾ ਕੀਤਾ। "ਹਾਠੂ ਸਿੰਘ ਕਿੱਥੇ ਹੈ?" ਭਾਈ ਕੇਹਰ ਸਿੰਘ ਨੇ ਹਾਠੂ ਸਿੰਘ ਨੂੰ ਗ਼ੈਰ-ਹਾਜ਼ਰ ਦੇਖਦਿਆਂ ਕਿਹਾ। ਸਭ ਨੇ ਭਾਈ ਹਾਠੂ ਸਿੰਘ ਨੂੰ ਟੋਲਿਆ, ਪਰ ਉਹ ਕਿਤੇ ਨਾ ਦਿਸੇ। ਇੰਨੇ ਚਿਰ ਨੂੰ ਇੱਕ ਪਾਸਿਓਂ ਕੁਝ ਰੌਲੇ ਦੀ ਆਵਾਜ਼ ਸੁਣਾਈ ਦਿੱਤੀ। ਸਭ ਸਿੰਘ ਉੱਧਰ ਨੂੰ ਤੁਰਨ ਲੱਗੇ ਤਾਂ ਭਾਈ ਰਾਵਣ ਸਿੰਘ ਨੇ ਦੋ ਸਿੰਘਾਂ ਨੂੰ ਦਲ ਖਾਲਸੇ ਵੱਲ ਤੋਰਿਆ। "ਤੁਸੀਂ ਖਾਲਸਾ ਜੀ ਨੂੰ ਦੱਸ ਦਿਓ ਕਿ ਗੋਇੰਦਵਾਲ ਦੇ ਪੱਤਣ 'ਤੇ ਅੰਮ੍ਰਿਤ ਵੇਲੇ ਹੀ ਹੱਲਾ ਕਰ ਦੇਣ, ਫਿਰ ਇਹਨਾਂ ਤੋਂ ਸੰਭਲਿਆ ਨਹੀਂ ਜਾਵੇਗਾ।" ਉਹਨਾਂ ਦੋਹਾਂ ਸਿੰਘ ਖਾਲਸੇ ਵੱਲ ਚਾਲਾ ਮਾਰ ਦਿੱਤਾ ਤੇ ਬਾਕੀ ਬਚੇ ਭਾਈ ਹਾਠੂ ਸਿੰਘ ਨੂੰ ਟੋਲਣ ਲਈ ਰੌਲੇ ਵਾਲੇ ਪਾਸੇ ਹੋ ਤੁਰੇ। ਭਾਈ ਹਾਠੂ ਸਿੰਘ ਨੇ ਜਦ ਬੀਬੀ ਅਮਰ ਕੌਰ ਦੀ ਅਕਾਲ ਦੀ ਆਵਾਜ਼ ਸੁਣੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਥੇ ਨੇ ਕੈਦ ਕੀਤੀਆਂ ਕੁੜੀਆਂ ਦੇ ਟਿਕਾਣੇ ਦਾ ਪਤਾ ਲਾ ਲਿਆ ਹੈ। ਉਹਨਾਂ ਹੁਣ ਸਾਰਾ ਧਿਆਨ ਅਬਦਾਲੀ ਦਾ ਤੰਬੂ ਲੱਭਣ ਵੱਲ ਕਰ ਦਿੱਤਾ। ਕੁਝ ਸਮੇਂ ਮਗਰੋਂ ਉਹਨਾਂ ਨੂੰ ਇੱਕ ਖਾਸ ਕਿਸਮ ਦੇ ਅਫ਼ਗਾਨ ਲੜਾਕਿਆਂ ਦੀ ਟੋਲੀ ਨਜ਼ਰ ਆਈ। ਉਹ ਇੱਕ ਤੰਬੂ ਦੁਆਲੇ ਸਖ਼ਤ ਘੇਰਾ ਬਣਾਈ ਖਲੋਤੇ ਸਨ। ਇਹ ਅਬਦਾਲੀ ਦੇ ਖਾਸ ਚੁਣਿੰਦਾ ਅੰਗਰੱਖਿਅਕ ਸਨ।
ਭਾਈ ਹਾਠੂ ਸਿੰਘ ਨੂੰ ਅਬਦਾਲੀ ਤੱਕ ਪਹੁੰਚਣ ਲਈ ਪਹਿਲਾਂ ਇਹਨਾਂ ਨਾਲ ਨਜਿੱਠਣਾ ਪੈਣਾ ਸੀ। ਮੀਂਹ ਪਏ ਕਰਕੇ ਸਭ ਪਾਸੇ ਚਿੱਕੜ ਹੋਇਆ ਪਿਆ ਸੀ। ਭਾਈ ਹਾਠੂ ਸਿੰਘ ਹੁਣ ਘੋੜਾ ਵੀ ਜ਼ਿਆਦਾ ਅਗਾਂਹ ਨਹੀਂ ਲਿਜਾ ਸਕਦੇ ਸਨ, ਕਿਉਂ ਜੋ ਘੋੜੇ ਦੇ ਪੌੜ ਚਿੱਕੜ ਵਿੱਚ ਪੈਣ ਨਾਲ ਖੜਾਕ ਹੋਣਾ ਸੀ ਤੇ ਗਿਲਜਿਆਂ ਨੇ ਸੁਚੇਤ ਹੋ ਜਾਣਾ ਸੀ। ਭਾਈ ਹਾਠੂ ਸਿੰਘ ਨੇ ਕਮਾਨ ਅੱਗੇ ਕੀਤੀ। ਉੱਪਰ ਨੂੰ ਮੂੰਹ ਕਰਕੇ ਅਰਦਾਸ ਕੀਤੀ ਤੇ ਤੇਜ਼ੀ ਨਾਲ ਤੀਰ ਛੱਡਿਆ। ਛੂਕਦਾ ਹੋਇਆ ਤੀਰ ਇੱਕ ਗਿਲਜੇ ਦੀ ਛਾਤੀ ਦੇ ਪਾਰ ਹੋ ਗਿਆ। ਜਿੰਨੇ ਨੂੰ ਉਹ ਹੇਠਾਂ ਡਿੱਗਦਾ, ਭਾਈ ਹਾਠੂ ਸਿੰਘ ਨੇ ਇੱਕ ਹੋਰ ਤੀਰ ਚਲਾ ਦਿੱਤਾ। ਇੱਕ ਹੋਰ ਗਿਲਜਾ ਪਾਰ ਹੋ ਗਿਆ। ਭਾਈ ਹਾਠੂ ਸਿੰਘ ਬਿਜਲੀ ਦੀ ਤੇਜ਼ੀ ਨਾਲ ਤੀਰ ਚਲਾਉਣ ਲੱਗੇ ਤੇ ਅਬਦਾਲੀ ਦੇ ਅੰਗ ਰੱਖਿਅਕ ਢੇਰ ਹੋਣ ਲੱਗੇ। ਐਨੇ ਨੂੰ ਅਫ਼ਗਾਨ ਫੌਜਦਾਰ ਸਰਬੁਲੰਦ ਖਾਂ ਦੀ ਟੁਕੜੀ ਪਿੱਛੇ ਤੋਂ ਭਾਈ ਹਾਠੂ ਸਿੰਘ ਵੱਲ ਆ ਗਈ। ਸਰਬੁਲੰਦ ਖਾਂ ਨੇ ਲਸ਼ਕਰ ਵਿੱਚ ਇੱਕ ਅਜੀਬ ਤਰ੍ਹਾਂ ਦੀ ਹਲਚਲ ਮਹਿਸੂਸ ਕੀਤੀ, ਸੋ ਆਪਣੀ ਟੁਕੜੀ ਤਿਆਰ ਕਰਕੇ ਅਬਦਾਲੀ ਦਾ ਸੁਰੱਖਿਆ ਘੇਰਾ ਦੇਖਣ ਲਈ ਚੱਕਰ ਲਾਉਣ ਨਿਕਲਿਆ। ਉਸਨੇ ਮਹਿਸੂਸ ਕਰ ਲਿਆ ਸੀ ਕਿ ਜ਼ਰੂਰ ਸਿੰਘ ਅਬਦਾਲੀ ਦੇ ਤੰਬੂ ਦਾ ਪਤਾ ਲਾਉਂਦੇ ਫਿਰ ਰਹੇ ਹੋਣਗੇ। ਕੁੜੀਆਂ ਵਾਲੇ ਮੋਰਚੇ ਦਾ ਉਸ ਨੂੰ ਬਿਲਕੁਲ ਸ਼ੱਕ ਨਹੀਂ ਹੋਇਆ ਸੀ। ਅਬਦਾਲੀ ਦੇ ਤੰਬੂ ਨੇੜੇ ਭਾਈ ਹਾਠੂ ਸਿੰਘ ਨੂੰ ਖਲੋਤਾ ਦੇਖ ਕੇ ਸਰਬੁਲੰਦ ਖਾਂ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਇੱਕ ਤਾਂ ਅਫ਼ਗਾਨ ਟੁਕੜੀ ਦੇ ਆਉਣ ਕਰਕੇ, ਦੂਜਾ ਅਬਦਾਲੀ ਦੇ ਅੰਗ ਰੱਖਿਅਕਾਂ ਦੇ ਚਿੱਕੜ ਵਿੱਚ ਡਿੱਗਣ ਕਰਕੇ ਬਾਕੀ ਗਿਲਜੇ ਸੁਚੇਤ ਹੋ ਗਏ। ਸਭ ਪਾਸਿਆਂ ਤੋਂ ਭਾਈ ਹਾਠੂ ਸਿੰਘ ਵੱਲ ਵਧੇ। "ਨਹੀਂ, ਤੁਸੀਂ ਨਹੀਂ, ਤੁਸੀਂ ਇੱਥੇ ਹੀ ਰੁਕੋ ਬਾਦਸ਼ਾਹ ਦੇ ਤੰਬੂ ਕੋਲ।" ਅਬਦਾਲੀ ਦੇ ਭਾਈ ਹਾਠੂ ਸਿੰਘ ਵੱਲ ਆ ਰਹੇ ਅੰਗ ਰੱਖਿਅਕਾਂ ਨੂੰ ਰੋਕਦਾ ਹੋਇਆ ਸਰਬੁਲੰਦ ਖਾਂ ਬੋਲਿਆ। "ਇੱਥੇ ਇੱਕੋ ਬਾਗੀ ਸਿੰਘ ਹੈ, ਅਸੀਂ ਦਬੋਚ ਲਵਾਂਗੇ, ਤੁਸੀਂ ਸ਼ਾਹ ਦਾ ਖ਼ਿਆਲ ਰੱਖੋ।" ਸਰਬੁਲੰਦ ਖਾਂ ਨੂੰ ਡਰ ਸੀ ਕਿ ਜੇ ਉਹ ਸਾਰੇ ਇੱਕੋ ਸਿੰਘ ਵਾਲੇ ਪਾਸੇ ਹੋ ਗਏ ਤਾਂ ਪਿੱਛੋਂ ਕਿਤੇ ਹੋਰ ਸਿੰਘ ਹਮਲਾ ਕਰਕੇ ਅਬਦਾਲੀ ਦਾ ਨੁਕਸਾਨ ਨਾ ਕਰ ਦੇਣ। ਪਰ ਜਿਹਨੂੰ ਸਰਬੁਲੰਦ ਖਾਂ ਇੱਕੋ ਬਾਗੀ ਸਿੰਘ ਸਮਝ ਰਿਹਾ ਸੀ, ਉਹ ਸਾਰੇ ਅਫ਼ਗਾਨ ਲਸ਼ਕਰ 'ਤੇ ਭਾਰਾ ਪੈ ਸਕਦਾ ਸੀ। ਭਾਈ ਹਾਠੂ ਸਿੰਘ ਨੇ ਚੀਤੇ ਦੀ ਫੁਰਤੀ ਨਾਲ ਬਚੇ ਹੋਏ ਤੀਰ ਵੀ ਚਲਾ ਦਿੱਤੇ ਤੇ ਸਰਬੁਲੰਦ ਖਾਂ ਦੇ ਕਈ ਲੜਾਕੇ ਢੇਰ ਕਰ ਦਿੱਤੇ। ਇੱਕ ਅਫ਼ਗਾਨ ਬੰਦੂਕਚੀ ਨੇ ਬੰਦੂਕ ਭਾਈ ਹਾਠੂ ਸਿੰਘ ਵੱਲ ਸਿੱਧੀ ਕੀਤੀ। "ਨਹੀਂ, ਗੋਲੀ ਨਹੀਂ। ਜੇ ਅਬਦਾਲੀ ਗੋਲੀ ਦੇ ਖੜਾਕ ਨਾਲ ਜਾਗ ਗਿਆ ਤਾਂ ਸੁਰੱਖਿਆ ਵਿੱਚ ਲੱਗੀ ਸੇਧ ਕਰਕੇ ਸਭ ਦੇ ਸਿਰ ਕਲਮ ਕਰ ਦੇਵੇਗਾ।" ਇਸ਼ਾਰਾ ਕਰਦਿਆਂ ਸਰਬੁਲੰਦ ਖਾਂ ਨੇ ਬੰਦੂਕਚੀ ਨੂੰ ਗੋਲੀ ਚਲਾਉਣ ਤੋਂ ਰੋਕਿਆ। "ਫਿਰ ਇਸ 'ਤੇ ਕਾਬੂ ਕਿਵੇਂ ਪਾਵਾਂਗੇ?" ਇੱਕ ਸਿਪਾਹੀ ਹੈਰਾਨੀ ਨਾਲ ਬੁਲੰਦ ਖਾਂ ਵੱਲ ਦੇਖਦਾ ਪੁੱਛਣ ਲੱਗਿਆ। "ਤੁਸੀਂ ਕੁਝ ਸਵਾਰ ਪਿਛਲੇ ਪਾਸਿਓਂ ਆਓ। ਇੱਕ ਭੱਜ ਕੇ ਜਹਾਨ ਖਾਂ ਨੂੰ ਸੁਚੇਤ ਕਰੋ ਤੇ ਕਹੋ ਕਿ ਇੱਕ ਟੁਕੜੀ ਲੈ ਕੇ ਆਪ ਆਵੇ। ਇੱਧਰੋਂ ਅਸੀਂ ਰੋਕਦੇ ਹਾਂ ਇਸ ਨੂੰ।"
ਇੱਕ ਵਿਉਂਤ ਜਿਹੀ ਘੜ ਕੇ ਬੁਲੰਦ ਖਾਂ ਨੇ ਸਿਪਾਹੀ ਤੋਰੇ। ਭਾਈ ਹਾਠੂ ਸਿੰਘ ਨੂੰ ਪਤਾ ਸੀ ਕਿ ਜੇ ਜ਼ਿਆਦਾ ਦੇਰੀ ਹੋ ਗਈ ਤਾਂ ਉਸ ਦਾ ਸ਼ਿਕਾਰ ਹੱਥੋਂ ਨਿਕਲ ਜਾਵੇਗਾ। ਜਦ ਤੀਰ ਮਸਤ ਹੋ ਗਏ ਤਾਂ ਉਹਨਾਂ ਨੇ ਆਪਣੀ ਕਿਰਪਾਨ ਕੱਢੀ ਤੇ ਬੁਲੰਦ ਖਾਂ ਦੀ ਟੁਕੜੀ ਵੱਲ ਵਧਣ ਲੱਗਾ। ਜਾਪਦਾ ਹੈ, ਸਾਡੀ ਪਿਛਲੀ ਟੁਕੜੀ ਇਸ ਦੇ ਨੇੜੇ ਆ ਰਹੀ ਹੈ, ਇਸੇ ਕਰਕੇ ਇਸ ਨੇ ਘੋੜਾ ਅਗਾਂਹ ਤੋਰਿਆ ਹੈ। ਸਰ ਬੁਲੰਦ ਖਾਂ ਨੂੰ ਲੱਗਿਆ ਕਿ ਜੋ ਸਿਪਾਹੀ ਉਸਨੇ ਭਾਈ ਹਾਠੂ ਸਿੰਘ ਨੂੰ ਪਿੱਛੋਂ ਘੇਰਾ ਪਾਉਣ ਲਈ ਘੱਲੇ ਸਨ, ਕਿਤੇ ਉਹ ਆ ਗਏ। ਪਰ ਉਹ ਸਿਪਾਹੀ, ਉਹਨਾਂ ਦਾ ਟਾਕਰਾ ਤਾਂ ਰਾਹ ਵਿੱਚ ਭਾਈ ਰਾਵਣ ਸਿੰਘ ਹੁਣਾਂ ਦੇ ਜਥੇ ਨਾਲ ਹੋ ਗਿਆ ਸੀ ਤੇ ਉਹ ਤਾਂ ਸਿੰਘਾਂ ਨੇ ਉੱਥੇ ਹੀ ਰੋਕ ਲਏ ਸਨ। ਭਾਈ ਹਾਠੂ ਸਿੰਘ ਨੇ ਘੋੜਾ ਸਰ ਬੁਲੰਦ ਖਾਂ ਵੱਲ ਵਧਾਇਆ ਤਾਂ ਪਠਾਣਾਂ ਨੂੰ ਪਤਾ ਲੱਗਿਆ ਕਿ ਉਹ ਤਾਂ ਹਮਲਾਵਰ ਹੋ ਕੇ ਆ ਰਿਹਾ ਸੀ। "ਕਰੜੇ ਹੋ ਜਾਓ, ਇਹ ਹਮਲਾ ਕਰਨ ਆ ਰਿਹਾ ਹੈ," ਛੇਤੀ ਨਾਲ ਬੁਲੰਦ ਖਾਂ ਬੋਲਿਆ। ਭਾਈ ਹਾਠੂ ਸਿੰਘ ਨੇ ਕਿਰਪਾਨ ਨਾਲ ਚੰਗੇ ਜੌਹਰ ਦਿਖਾਏ ਤੇ ਕਈ ਪਠਾਣ ਰਾਤ ਦੇ ਹਨੇਰੇ ਵਿੱਚ ਸਦਾ ਦੀ ਨੀਂਦ ਲਈ ਸਵਾ ਦਿੱਤੇ। "ਅਸੀਂ ਸ਼ਾਹ ਦੇ ਜਾਗ ਜਾਣ ਤੋਂ ਡਰਦੇ ਰਹਾਂਗੇ ਤੇ ਇਹ ਸਾਡੀ ਸਾਰੀ ਟੁਕੜੀ ਨੂੰ ਲੰਮੇ ਪਾ ਦੇਵੇਗਾ। ਗੋਲੀ ਦਾ ਹੁਕਮ ਦਿਓ," ਖਾਨ ਸਾਹਿਬ ਬੰਦੂਕਚੀ ਖਿੱਚਦਾ ਹੋਇਆ ਬੋਲਿਆ। ਇਸ ਤੋਂ ਪਹਿਲਾਂ ਕਿ ਬੁਲੰਦ ਖਾਂ ਕੁਝ ਬੋਲਦਾ, ਭਾਈ ਹਾਠੂ ਸਿੰਘ ਦਾ ਘੋੜਾ ਚਿੱਕੜ ਵਿੱਚ ਤਿਲਕ ਕੇ ਡਿੱਗ ਪਿਆ। "ਹੇਠਾਂ ਉਤਰ ਕੇ ਦਬੋਚ ਲਓ ਇਸ ਨੂੰ," ਬੁਲੰਦ ਖਾਂ ਚੀਕਿਆ। ਭਾਈ ਹਾਠੂ ਸਿੰਘ ਘੋੜੇ ਦੇ ਹੇਠਾਂ ਆ ਗਿਆ ਤੇ 100 ਦੇ ਕਰੀਬ ਪਠਾਣ ਸਿਪਾਹੀਆਂ ਨੇ ਉਸ ਨੂੰ ਆਪਣੇ ਹੇਠਾਂ ਦੱਬ ਲਿਆ। ਉਧਰ ਭਾਈ ਰਾਵਣ ਸਿੰਘ ਹੁਣਾਂ ਦੀ ਝੜਪ ਜਹਾਨ ਖਾਂ ਦੀ ਟੁਕੜੀ ਨਾਲ ਹੋ ਗਈ। ਸਿੰਘ ਪਠਾਣਾਂ ਅੱਗੇ ਡਟੇ ਹੋਏ ਸਨ ਕਿ ਭਾਈ ਕੇਹਰ ਸਿੰਘ ਨੇ ਹੌਲੀ ਨਾਲ ਸਿੰਘਾਂ ਨੂੰ ਕਿਹਾ, "ਜੇ ਇੱਥੇ ਜ਼ਿਆਦਾ ਰੌਲਾ ਪੈ ਗਿਆ ਤਾਂ ਇਹ ਨਾ ਹੋਵੇ ਕਿਤੇ ਇਹਨਾਂ ਨੂੰ ਸਾਡੀ ਅਸਲੀ ਵਿਉਂਤ ਦਾ ਪਤਾ ਲੱਗ ਜਾਵੇ, ਸੋ ਚਾਲਾਂ ਮਾਰੋ।" ਸਿੰਘਾਂ ਨੇ ਸੋਚਿਆ ਕਿ ਭਾਈ ਕੇਹਰ ਸਿੰਘ ਠੀਕ ਹੀ ਆਖ ਰਹੇ ਸਨ। ਹਜੇ ਤਾਂ ਪਠਾਣ ਇਹ ਸੋਚ ਰਹੇ ਸਨ ਕਿ ਸਿੰਘ ਅਬਦਾਲੀ ਉੱਤੇ ਹਮਲਾ ਕਰਨ ਆਏ ਹਨ, ਪਰ ਜੇ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਖਾਲਸੇ ਨੇ ਕੈਦ ਕੀਤੀਆਂ ਕੁੜੀਆਂ ਨੂੰ ਛੁਡਵਾਉਣ ਦੀ ਸੂਹ ਲੈਣ ਲਈ ਸਿੰਘ ਭੇਜੇ ਸਨ, ਤਾਂ ਅਸਲੀ ਮੋਰਚਾ ਖ਼ਤਰੇ ਵਿੱਚ ਪੈ ਜਾਣਾ ਸੀ। ਸੋ ਸਿੰਘਾਂ ਨੇ ਘੋੜਿਆਂ ਨੂੰ ਅੱਡੀ ਲਾਈ ਤੇ ਉੱਥੋਂ ਹਰਨ ਹੋਣ ਲੱਗੇ। ਪਰ ਹੁਣ ਤੱਕ ਸਭ ਪਾਸਿਆਂ ਦੀਆਂ ਅਫ਼ਗਾਨ ਟੁਕੜੀਆਂ ਸੁਚੇਤ ਹੋ ਚੁੱਕੀਆਂ ਸਨ। ਉਹਨਾਂ ਸਿੰਘਾਂ ਨੂੰ ਸਭ ਪਾਸਿਆਂ ਤੋਂ ਘੇਰ ਲਿਆ ਤੇ ਰੌਲੇ ਦੇ ਡਰੋਂ ਬਿਨਾਂ ਜ਼ਿਆਦਾ ਵਿਰੋਧ ਕੀਤੇ ਸਿੰਘ ਗ੍ਰਿਫ਼ਤਾਰ ਹੋ ਗਏ। ਭਾਈ ਹਾਠੂ ਸਿੰਘ ਤੇ ਬਾਕੀ ਸਿੰਘਾਂ ਨੂੰ ਹੱਥਕੜੀਆਂ ਤੇ ਬੇੜੀਆਂ ਵਿੱਚ ਨੂੜ ਕੇ ਬੁਲੰਦ ਖਾਂ ਨੇ ਕੈਦ ਕਰ ਲਿਆ। ਤੇ ਇੱਥੋਂ ਹੀ ਅਸੀਂ ਕਥਾ ਪਹਿਲਾਂ ਤੋਰੀ ਸੀ। ਮੈਨੂੰ ਭਾਈ ਹਾਠੂ ਸਿੰਘ ਦੀ ਸ਼ਹਾਦਤ ਵਾਲੀ ਸਾਖੀ ਯਾਦ ਆ ਗਈ। ਬਾਬੇ ਨੇ ਮੁਸਕਰਾਉਂਦਿਆਂ ਹਾਂ ਵਿੱਚ ਸਿਰ ਹਿਲਾਇਆ।
ਪਰ ਅਸਲੀ ਸੁਨੇਹਾ ਤਾਂ ਖਾਲਸੇ ਤੱਕ ਪਹੁੰਚ ਹੀ ਚੁੱਕਾ ਸੀ। ਗੋਇੰਦਵਾਲ ਦੇ ਪੱਤਣ 'ਤੇ ਪਹੁੰਚ ਕੇ ਸਰਦਾਰ ਜੱਸਾ ਸਿੰਘ ਤੇ ਸਾਰੇ ਖਾਲਸਾ ਦਲ ਨੇ ਕਿਰਪਾਨਾਂ ਧੂਹ ਕੇ ਕੱਢ ਲਈਆਂ। ਕੈਦ ਕੀਤੀਆਂ ਬੀਬੀਆਂ ਅਫ਼ਗਾਨ ਲਸ਼ਕਰ ਵਿੱਚ ਕਿੱਥੇ ਜਿਹੇ ਸਨ, ਇਹ ਸੂਹ ਸਿੰਘਾਂ ਨੂੰ ਪਹਿਲਾਂ ਹੀ ਸੀ। ਅਫ਼ਗਾਨ ਤਾਂ ਹਜੇ ਅੱਖਾਂ ਹੀ ਪੂੰਝ ਰਹੇ ਸਨ ਕਿ ਖਾਲਸੇ ਦਾ ਹੱਲਾ ਹੋ ਗਿਆ। ਬੀਬੀ ਅਮਰ ਕੌਰ ਤੇ ਉਸ ਦੇ ਨਾਲ ਦੀਆਂ ਸਿੱਖ ਬੀਬੀਆਂ ਨੇ ਕੈਦ ਕੀਤੀਆਂ ਕੁੜੀਆਂ ਨੂੰ ਪਹਿਲਾਂ ਹੀ ਹੌਸਲੇ ਵਿੱਚ ਕੀਤਾ ਹੋਇਆ ਸੀ। ਸੋ ਉਹਨਾਂ ਕੁੜੀਆਂ ਨੇ ਵੀ ਸਿੱਖ ਬੀਬੀਆਂ ਤੋਂ ਪ੍ਰੇਰਣਾ ਲੈਂਦਿਆਂ ਕੁਝ ਦਲੇਰੀ ਦਿਖਾਈ ਤੇ ਆਪਣੀ ਬੰਦ ਖਲਾਸੀ ਦੇ ਰਾਹ ਪੱਧਰ ਕੀਤੇ। "ਤੁਸੀਂ ਇੱਥੋਂ ਦਰਿਆ ਦੇ ਚੜ੍ਹਦੇ ਵੱਲ ਭੱਜਣਾ ਹੈ, ਜਿੱਧਰੋਂ ਟਿੱਕੀ ਚੜ੍ਹ ਰਹੀ ਹੈ," ਬੀਬੀ ਅਮਰ ਕੌਰ ਕੈਦ ਕੀਤੀਆਂ ਕੁੜੀਆਂ ਨੂੰ ਸਮਝਾਉਣ ਲੱਗੀ। ਟਿੱਕੀ? ਟਿੱਕੀ ਸੂਰਜ ਜਿੱਥੋਂ ਚੜ੍ਹ ਰਿਹਾ ਹੈ। ਤੁਹਾਡੇ ਮੁਕਤੀਦਾਤੇ ਵੀ ਉੱਧਰੋਂ ਹੀ ਚੜ੍ਹ ਰਹੇ ਹਨ। ਤੁਸੀਂ ਜਿੰਨੀ ਮਰਜ਼ੀ ਤੇਜ਼ੀ ਨਾਲ ਭੱਜ ਸਕੋ, ਉੱਧਰ ਭੱਜਣਾ ਹੈ। ਪਰ ਜੇ ਅੱਗਿਓਂ ਕੋਈ ਰੋਕਣ ਆਇਆ? ਰੋਕਣ ਤਾਂ ਆਉਣਗੇ ਹੀ, ਪਰ ਐਡਾ ਇਕੱਠ ਦ੍ਰਿੜ੍ਹਤਾ ਨਾਲ ਜੇ ਕਿਸੇ ਪਾਸੇ ਭੱਜ ਲਵੇ, ਰੋਕਣ ਵਾਲਾ ਵੀ ਕੀ ਕਰ ਲਵੇਗਾ? ਮਿੱਧ ਕੇ ਅੱਗੇ ਲੰਘ ਜਾਇਓ, ਬੀਬੀ ਅਮਰ ਕੌਰ ਹਿੰਮਤ ਦਿੰਦਿਆਂ ਬੋਲੀ। ਉਹਨਾਂ ਬੀਬੀਆਂ ਨੇ ਇੰਜ ਹੀ ਕੀਤਾ। ਸਿੰਘਾਂ ਨੇ ਜੈਕਾਰਾ ਛੱਡਿਆ ਤੇ ਸਤਿ ਸ੍ਰੀ ਅਕਾਲ ਕਹਿੰਦਿਆਂ ਬੀਬੀਆਂ ਦਲ ਖਾਲਸੇ ਵੱਲ ਭੱਜੀਆਂ। ਰਾਵੀ ਦੇ ਪੱਤਣਾਂ 'ਤੇ ਪੰਥ ਪਾਤਸ਼ਾਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਸਾਥੀ ਸਿੰਘਾਂ ਨੇ ਹਜ਼ਾਰਾਂ ਕੁੜੀਆਂ ਛੁਡਵਾ ਕੇ ਉਹਨਾਂ ਦੇ ਸਿਰ ਪਲੋਸੇ ਤੇ ਅਬਦਾਲੀ ਵੱਲ ਦੇਖਦਿਆਂ ਪੱਟਾਂ 'ਤੇ ਥਾਪੀਆਂ ਮਾਰੀਆਂ। "ਹੈ ਹਿੰਮਤ ਤਾਂ ਕੋਈ ਇਹ ਕੁੜੀ ਵੀ ਖੋਹ ਕੇ ਲਿਜਾ ਸਾਡੇ ਕੋਲੋਂ," ਸਰਦਾਰ ਬੋਲੇ। ਪਰ ਅਬਦਾਲੀ ਨੇ ਪਿਛਾਂਹ ਪਰਤ ਕੇ ਨਾ ਦੇਖਿਆ। ਉਸ ਨੂੰ ਕੈਦ ਕੀਤੀਆਂ ਕੁੜੀਆਂ ਦੇ ਛੁਡਵਾਏ ਜਾਣ ਦੀ ਕੋਈ ਖ਼ਬਰ ਉਸ ਦੇ ਸਰਦਾਰਾਂ ਨੇ ਨਹੀਂ ਦਿੱਤੀ ਸੀ। ਸਰਦਾਰ ਜੱਸਾ ਸਿੰਘ ਤਾਂ ਉਸ ਦੇ ਉਹਨਾਂ ਡਰਾਉਣੇ ਸੁਪਨਿਆਂ ਵਿੱਚੋਂ ਸੀ, ਜਿਨ੍ਹਾਂ ਅਬਦਾਲੀ ਦੀ ਨੀਂਦ ਉਡਾ ਰੱਖੀ ਸੀ। ਸੋ ਅਬਦਾਲੀ ਹੁਣ ਸਰਦਾਰ ਨਾਲ ਕਿਸੇ ਤਰ੍ਹਾਂ ਦੀ ਉਲਝਣ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਉਸ ਨੇ ਕੂਚ ਕਰ ਜਾਣ ਵਿੱਚ ਭਲਾਈ ਜਾਣੀ। ਪਰ ਸਿੰਘ ਜਿਹਲਮ ਤੀਕ ਉਸ ਦਾ ਪਿੱਛਾ ਕਰਦੇ ਗਏ। ਜਿਹੜੀਆਂ ਕੁੜੀਆਂ ਦੇ ਮਾਪੇ ਉਹਨਾਂ ਨੂੰ ਲੈਣ ਆਏ ਸਨ, ਉਹ ਤਾਂ ਖਾਲਸੇ ਨੇ ਉਹਨਾਂ ਨਾਲ ਤੋਰ ਦਿੱਤੀਆਂ, ਪਰ ਬਾਕੀ ਸਭ ਨੂੰ ਘਰੋਂ ਘਰੀਂ ਛੱਡਣ ਦੇ ਪ੍ਰਬੰਧ ਕੀਤੇ ਜਾਣ ਲੱਗੇ। ਕੁਝ ਕੁੜੀਆਂ ਇਕੱਠੀਆਂ ਹੋ ਕੇ ਸਰਦਾਰ ਜੱਸਾ ਸਿੰਘ ਕੋਲ ਆਈਆਂ। "ਹਾਂ ਭਾਈ, ਹੁਕਮ ਕਰੋ। ਖਾਲਸਾ ਤੁਹਾਡੀ ਕੀ ਸੇਵਾ ਕਰ ਸਕਦਾ ਹੈ?" ਸਰਦਾਰ ਜੱਸਾ ਸਿੰਘ ਨੇ ਉਹਨਾਂ ਕੁੜੀਆਂ ਨੂੰ ਪੁੱਛਿਆ। "ਖਾਲਸੇ ਨੇ ਜੋ ਸੇਵਾ ਇਸ ਧਰਤ 'ਤੇ ਕੀਤੀ ਹੈ, ਅੱਜ ਤੱਕ ਨਾ ਤਾਂ ਕੋਈ ਕਰ ਸਕਿਆ ਤੇ ਨਾ ਹੀ ਅੱਗੋਂ ਕਰ ਸਕੇਗਾ। ਅਸੀਂ ਤਾਂ ਇੱਕ ਬੇਨਤੀ ਲੈ ਕੇ ਆਪ ਜੀ ਕੋਲ ਆਈਆਂ ਹਾਂ।" "ਬੇਨਤੀ ਨਹੀਂ ਭਾਈ, ਹੁਕਮ ਕਰੋ।" ਭੈਣਾਂ ਬੇਨਤੀ ਨਹੀਂ ਕਰਦੀਆਂ, ਹੁਕਮ ਕਰਦੀਆਂ ਨੇ। "ਜਿਨ੍ਹਾਂ ਦੇ ਅਸੀਂ ਸਾਰੀ ਉਮਰ ਰੱਖਿਆ ਦੀਆਂ ਰੱਖੜੀਆਂ ਬੰਨ੍ਹੀਆਂ, ਜਿਨ੍ਹਾਂ ਲਈ ਕਰਵੇ ਦੇ ਵਰਤ ਰੱਖੇ, ਉਹ ਸਾਨੂੰ ਅਫ਼ਗਾਨਾਂ ਦੀ ਕੈਦ ਵਿੱਚ ਛੱਡ ਕੇ ਭੱਜ ਗਏ। ਉਹਨਾਂ ਕਿਸੇ ਨੇ ਸਾਨੂੰ ਛੁਡਾਉਣ ਦਾ ਕੋਈ ਉਪਰਾਲਾ ਨਾ ਕੀਤਾ। ਸਭ ਨੂੰ ਆਪਣੀਆਂ ਜਾਨਾਂ ਦਾ ਭੈਅ ਸੀ। ਸੋ ਉਹਨਾਂ ਸਾਡੇ ਨਾਲੋਂ ਜਾਨ ਮਹਿੰਗੀ ਜਾਣੀ।
ਜਮਨਾ ਘੱਗਰ ਤੱਕ ਸੈਂਕੜੇ ਰਾਜੇ-ਰਜਵਾੜਿਆਂ ਦੇ ਦੇਸ਼ਾਂ ਵਿੱਚੋਂ ਅਬਦਾਲੀ ਸਾਨੂੰ ਹੱਕਦਾ ਲੈ ਆਇਆ, ਪਰ ਕੋਈ ਸਾਡੀ ਮੁਕਤੀ ਲਈ ਨਾ ਬੌੜਿਆ। ਤੇ ਹੁਣ ਜਦ ਅਸੀਂ ਵਾਪਸ ਪਰਤਾਂਗੀਆਂ ਤਾਂ ਹੋ ਸਕਦਾ ਹੈ ਕਿ ਸਾਨੂੰ ਅਫ਼ਗਾਨਾਂ ਦੇ ਪਿੰਜਰਿਆਂ ਵਿੱਚ ਕੈਦੀ ਦੇਖ ਕੇ ਛੱਡ ਜਾਣ ਵਾਲੇ ਸਾਡੇ ਪਿਓ, ਭਰਾ, ਪਤੀ ਸਾਡੀ ਵਾਪਸ ਪਰਤਦਿਆਂ ਦੀ ਅਗਨੀ ਪ੍ਰੀਖਿਆ ਲੈਣ। ਅਸੀਂ ਪਠਾਣਾਂ ਦੀ ਕੈਦ ਵਿੱਚ ਸਾਂ। ਸੌ-ਸੌ ਗੱਲਾਂ ਕੀਤੀਆਂ ਜਾਣਗੀਆਂ। ਬਚ ਕੇ ਮੁੜੀਆਂ ਨੂੰ ਸ਼ਾਬਾਸ਼ ਨਹੀਂ, ਜ਼ਿੱਲਤ ਮਿਲੇਗੀ। ਅਸੀਂ ਪਿੱਛੇ ਨਹੀਂ ਪਰਤਣਾ ਖਾਲਸਾ ਜੀ। ਅਸੀਂ ਬੀਬੀ ਅਮਰ ਕੌਰ ਨਾਲ ਰਹਿਣਾ ਹੈ, ਤਾਂ ਕਿ ਜੇ ਇਸ ਜਨਮ ਵਿੱਚ ਨਹੀਂ ਤਾਂ ਅਗਲੇ ਵਿੱਚ ਤਾਂ ਜ਼ਰੂਰ ਉਸ ਦਲੇਰੀ ਤੇ ਦ੍ਰਿੜਤਾ ਨੂੰ ਛੋਹ ਸਕੀਏ। ਤੁਹਾਡੀ ਭਾਵਨਾ ਦੀ ਸਾਨੂੰ ਕਦਰ ਹੈ, ਪਰ ਤੁਸੀਂ ਇਹ ਗੱਲ ਸਦਾ ਚੇਤੇ ਰੱਖਿਓ ਕਿ ਤੁਸੀਂ ਖਾਲਸੇ ਦੀਆਂ ਭੈਣਾਂ ਹੋ। ਅਸੀਂ ਤੁਹਾਨੂੰ ਵੈਰੀਆਂ ਕੋਲੋਂ ਛੁਡਵਾ ਸਕਦੇ ਹਾਂ ਤਾਂ ਤੁਹਾਡੇ ਘਰੀਂ ਵਸਾ ਵੀ ਸਕਦੇ ਹਾਂ। ਕੋਈ ਤੁਹਾਡੀ ਵਾਹ ਵੱਲ ਵੀ ਨਹੀਂ ਦੇਖ ਸਕਦਾ। ਕੋਈ ਤੁਹਾਡੇ 'ਤੇ ਉਂਗਲ ਤਾਂ ਕੀ, ਅੱਖ ਵੀ ਨਹੀਂ ਚੱਕ ਸਕਦਾ। ਸਿੰਘ ਆਪ ਤੁਹਾਡੇ ਨਾਲ ਜਾਣਗੇ ਤੇ ਤੁਹਾਨੂੰ ਰੱਖਿਆ ਨਾਲ ਘਰੋਂ ਘਰੀਂ ਛੱਡ ਕੇ ਆਉਣਗੇ। ਸਰਦਾਰ ਜੱਸਾ ਸਿੰਘ ਬੋਲੇ। ਕੁੜੀਆਂ ਦੇ ਜਥੇ ਉਹਨਾਂ ਦੇ ਦੇਸਾਂ ਨੂੰ ਤੋਰੇ ਜਾਣ ਲੱਗੇ। ਸਿੰਘਾਂ ਦੀ ਇੱਕ ਟੁਕੜੀ ਹਰ ਜਥੇ ਨਾਲ ਜਾਂਦੀ। ਸਿੰਘਾਂ ਦਾ ਵਤੀਰਾ ਇੰਜ ਹੁੰਦਾ ਜਿਵੇਂ ਤੀਆਂ ਮਗਰੋਂ ਵੀਰ ਆਪਣੀਆਂ ਭੈਣਾਂ ਨੂੰ ਪੇਕੀਂ ਛੱਡਣ ਆਏ ਹੋਣ। ਜਦ ਵੀ ਕਿਸੇ ਕੁੜੀ ਨੂੰ ਉਸਦੇ ਘਰ ਛੱਡਿਆ ਜਾਂਦਾ, ਸਿੰਘ ਉਸ ਦਾ ਸਿਰ ਪਲੋਸ ਕੇ ਪਿਆਰ ਦਿੰਦੇ ਤੇ ਨਾਲ ਹੀ ਆਖਦੇ, "ਤੂੰ ਸਾਡੀ ਭੈਣ ਹੈਂ, ਇਹ ਗੱਲ ਯਾਦ ਰੱਖੀਂ, ਭਰਾਵਾਂ ਦਾ ਆਸਰਾ ਬਹੁਤ ਵੱਡਾ ਹੁੰਦਾ ਹੈ। ਜਦੋਂ ਵੀ ਜਿੱਥੇ ਵੀ ਲੋੜ ਪਈ, ਖਾਲਸੇ ਨੂੰ ਚੇਤੇ ਕਰ ਲਈਂ।" ਕਈ ਪਿੰਡਾਂ ਦੀਆਂ ਜੂਹਾਂ ਵਿੱਚ ਜਦ ਖਾਲਸੇ ਦੇ ਘੋੜੇ ਦਿਖਾਈ ਦਿੰਦੇ ਤਾਂ ਪਿੰਡ ਵਾਸੀ ਜਾਂ ਪਿੰਡ ਦੀਆਂ ਡਰੀਆਂ ਹੋਈਆਂ ਤੀਵੀਆਂ ਬੂਹੇ ਭੇੜ ਲੈਂਦੀਆਂ ਤਾਂ ਸਿੰਘਾਂ ਨਾਲ ਆਈਆਂ ਕੁੜੀਆਂ ਉੱਚੀ-ਉੱਚੀ ਆਵਾਜ਼ ਵਿੱਚ ਬੋਲਦੀਆਂ, "ਆਏ ਨੀ ਨਿਹੰਗ ਬੂਹੇ ਖੋਲ੍ਹ ਦਿਓ ਨੀ ਸੰਗ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।